ਆ ਆ ਇੱਥੇ ਦਾ ਏਰੀਆ। ਇਹ ਇੱਥੇ ਜਿਹੜਾ ਆਉਂਦੇ ਆ ਗੋਲਫ। ਭਾਜੀ, ਇਹਦਾ ਨਾਂ ਕੀ ਹੋਊਗਾ? ਜੇ ਉੱਤੇ ਜਾ ਸਕਦੇ ਆ? ਤੇ ਉਹ ਕਹਿੰਦੇ ਵੀ ਤੁਸੀਂ ਇੱਥੇ ਵੀਡੀਓ ਨਹੀਂ ਬਣਾ ਸਕਦੇ, ਮਤਲਬ ਮਤਲਬ ਕੁਛ ਵੀ ਨਹੀਂ, ਮਤਲਬ ਬਹਿ ਨਹੀਂ ਸਕਦੇ, ਖਲੋ ਨਹੀਂ ਸਕਦੇ। ਸਿਸਟਮ ਬਣਾਇਆ। ਹਾਂ, ਪਾਰਕ ਪੁਰਕ ਵੀ ਹੈਗੀ, ਪਰ ਉਹਨਾਂ ਮੈਨੂੰ ਪਰਮਿਸ਼ਨ ਤੇ ਉਹਦੀ ਗੱਡੀ ਦਿੱਤੀ ਜਾਂਦੀ ਹੈ। ਤੇ ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੀ? ਠੀਕ ਠਾਕ ਹੋ? ਅਸੀਂ ਨਾ ਅੱਜ ਬਾਹਰ ਆਏ ਸੀ ਘੁੰਮਣ ਤੇ ਅਸੀਂ ਕਿਹਾ ਵੀ ਚੱਲ ਇਹ ਸਾਨੂੰ ਨਾ ਜਗ੍ਹਾ ਮੰਨੇ ਭਾਜੀ ਨੇ ਕਿਹਾ ਸੀ ਕਿ ਇੱਥੇ ਜਾ ਕੇ ਤੇ ਵੀਡੀਓ ਬਣਾ ਕੇ ਲਿਆਈ, ਜਗ੍ਹਾ ਬਹੁਤ ਸੋਹਣੀ ਹੈ ਨਾ। ਤੇ ਮਤਲਬ ਅਸੀਂ ਆਏ ਸੀ ਬਾਹਰ ਤੇ ਜਗ੍ਹਾ ਉਹ ਕਮਾਲ ਦੀ ਜਗ੍ਹਾ, ਬਹੁਤ ਹੀ ਸੋਹਣੀ ਜਗ੍ਹਾ ਹੈ। ਤੇ ਅਸੀਂ ਇੱਥੇ ਵੀਡੀਓ ਬਣਾਉਣ ਆਏ, ਅਸੀਂ ਸਾਰੇ ਜਣੇ ਆ ਗਏ ਤੇ ਉਹ ਕਹਿੰਦੇ ਵੀ ਤੁਸੀਂ ਇੱਥੇ ਵੀਡੀਓ ਨਹੀਂ ਬਣਾ ਸਕਦੇ, ਮਤਲਬ ਮਤਲਬ ਕੁਛ ਵੀ ਨਹੀਂ, ਮਤਲਬ ਬਹਿ ਨਹੀਂ ਸਕਦੇ, ਖਲੋ ਨਹੀਂ ਸਕਦੇ। ਤੇ ਇੱਥੇ ਇਹ ਆ ਗੋਲਫ ਦਾ ਸਟੇਡੀਅਮ, ਠੀਕ ਹੈ, ਤੇ ਇੱਥੇ ਸਿਰਫ ਗੋਲਫ ਵਾਲੇ ਹੀ ਆ ਸਕਦੇ ਆ, ਹੋਰ ਕੋਈ ਨਹੀਂ ਆ ਸਕਦਾ। ਤੇ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇੱਦਾਂ ਦਾ ਵੀਡੀਓ ਬਣਾਉਣੀ ਚਾਹੁੰਦਾ, ਇਹ ਉਹ ਮੇਰਾ ਚੈਨਲ ਏ, ਉੱਦਾਂ ਹੀ ਮੈਂ ਛੱਡਤੀਆਂ ਪੰਜ ਸੱਤ। ਉਹ ਕਹਿੰਦੇ ਨਹੀਂ ਵੀ ਚੈਨਲ ਵਿਖਾ ਆਪਣਾ। ਮੈਂ ਚੈਨਲ ਵਿਖਾਤਾ, ਮੈਂ ਕਿਹਾ ਆਹ ਦੇਖੋ, ਮੈਂ ਇੱਥੇ ਗਿਆ, ਮੈਂ ਇੱਥੇ ਗਿਆ, ਮੈਂ ਬੁਦਾਪੈਸਟ ਜਾ ਕੇ ਆਇਆ, ਮੈਂ ਪਿਛਲੇ ਹਫਤੇ ਬਾਦਨ ਗਿਆ ਸੀ, ਮੈਂ ਉੱਥੇ ਵੀ ਕਾਫੀ ਦੀ ਵੀਡੀਓ ਬਣਾ ਕੇ ਲਿਆਇਆ ਸਾਰੇ ਦੀ। ਉਹ ਕਹਿੰਦੇ ਚੱਲ ਠੀਕ ਹੈ, ਤੂੰ ਜਾ ਸਕਦਾ ਹੈ, ਬਹਿ ਸਕਦਾ, ਮਤਲਬ ਅੰਦਰੋਂ ਦੀ ਨਹੀਂ ਜਾ ਸਕਦਾ, ਸਾਈਡ ਸਾਈਡ ਤੋਂ ਜਾ ਕੇ ਤੂੰ ਵੀਡੀਓ ਬਣਾ ਕੇ ਆ ਜਾ। ਮੈਂ ਕਿਹਾ ਚਲੋ ਠੀਕ ਹੈ, ਮੈਂ ਵੀਡੀਓ ਬਣਾ ਕੇ ਆ ਜਾਂਦਾ ਹਾਂ। ਹੁਣ ਅਸੀਂ ਆਏ ਹਾਂ, ਜੇ ਉਹਨਾਂ ਨੇ ਸਾਨੂੰ ਆਪਣਾ ਥੋੜ੍ਹਾ ਟਾਈਮ ਦਿੱਤਾ ਹੈ ਤੇ ਅਸੀਂ ਆਪਣੀ ਵੀਡੀਓ ਬਣਾ ਲਈਏ। ਆ ਜਾਓ, ਮੈਂ ਤੁਹਾਨੂੰ ਦਿਖਾਉਂਦਾ, ਮਤਲਬ ਪੋਰਸ਼ ਏਰੀਆ ਜਿਹਨੂੰ ਕਿਹਾ ਜਾਂਦਾ ਨਾ, ਜਿੱਦਾਂ ਮਤਲਬ ਗੋਲਫ ਦਾ ਸਟੇਡੀਅਮ ਕਿੱਦਾਂ ਕੀ ਕਹਿੰਦੇ ਗੋਲਫ ਅਮੀਰ ਲੋਕਾਂ ਦੀ ਗੇਮ ਹੈ, ਸੇਮ ਉਹ ਹਿਸਾਬ ਹੈ। ਏਰੀਆ ਵੀ ਮਤਲਬ ਕਮਾਲ ਦਾ ਹੀ ਹੈ, ਬਹੁਤ ਹੀ ਸੋਹਣਾ ਆ। ਆਹ ਆ ਇੱਥੇ ਦਾ ਏਰੀਆ। ਇਹ ਇੱਥੇ ਜਿਹੜਾ ਆਉਂਦੇ ਆ ਗੋਲਫ ਖੇਡਣ ਹਨਾ, ਉਹ ਇੱਥੇ ਅਨਮੈਲਡਿੰਗ ਕਰਾ ਕੇ ਤੇ ਉਹਦੀ ਵੀਡੀਓ ਬਣਾਉਂਦੇ ਆ। ਤੇ ਬਹੁਤ ਹੀ ਸੋਹਣਾ ਉਹਨਾਂ ਨੇ ਨਾ ਬਣਾਇਆ ਤੇ ਗੱਡੀਆਂ ਕਮਾਲ ਹੀ, ਮਤਲਬ ਹਰ ਇੱਕ ਮਤਲਬ ਗੱਡੀਆਂ ਤੇ ਹਰ ਜਗ੍ਹਾ ਵਧੀਆ ਹੁੰਦੀਆਂ ਆ। ਉਹਨਾਂ ਗੱਡੀਆਂ ਵੀ ਮਤਲਬ ਪੋਰਸ਼ੇ ਕੀ ਇਹ ਉਹ ਸਾਰੀਆਂ ਟਿਪ ਟੌਪ ਖੜੀਆਂ ਪਈਆਂ, ਵਧੀਆ ਤੋਂ ਵਧੀਆ। ਜੋਰਾ ਪਤਾ ਨਹੀਂ ਕਿੱਧਰ ਚੱਲ ਗਿਆ। ਜੋਰੇ ਜੋਰੇ ਦਾ ਵੀ ਦੇਖਣਾ ਪੈਣਾ, ਇੱਥੇ ਗੱਡੀਆਂ ਗੁੱਡੀਆਂ ਬਹੁਤ ਜ਼ਿਆਦੀਆਂ ਆ। ਇੱਦਾਂ ਅਸੀਂ ਉਹਨਾਂ ਦੀ ਪਰਮਿਸ਼ਨ ਲੈ ਕੇ ਤੇ ਅਸੀਂ ਵੀਡੀਓ ਬਣਾਉਣ ਆਏ ਆ। ਪਤਾ ਫਿਰ ਵੀ ਉਹਨਾਂ ਦੇ ਵਿੱਚ ਟੋਕਤਾ ਤੇ ਅਸੀਂ ਕਹਿਣਾ ਕੋਈ ਗੱਲ ਨਹੀਂ, ਅਸੀਂ ਚੱਲ ਜਾਂਦੇ ਹਾਂ, ਹੋਰ ਕੀ ਹੋ ਸਕਦਾ ਹੈ। ਏਰੀਆ ਬਹੁਤ ਹੀ ਸੋਹਣਾ ਹੈ। ਜੋਰੇ ਹੈਲੋ ਤੇ ਕੀਤੀ ਨਹੀਂ ਕਿਸੇ ਨੇ ਵੀ ਤੂੰ ਪੁੱਤਰ ਹੈਂ। ਆਪਾਂ ਮਾਈਕ ਲਾਇਆ ਹੋਇਆ, ਪਤਾ ਨਹੀਂ ਹੁਣ ਆਵਾਜ਼ ਆਉਂਦੀ ਕਿ ਨਹੀਂ ਆਉਂਦੀ। ਚੱਲ ਨਾ, ਏਰੀਆ ਬਹੁਤ ਸੋਹਣਾ ਆ, ਸਾਰੇ ਹੀ ਨਾ ਮਤਲਬ ਗੋਲਫ ਖੇਡ ਰਹੇ ਆ। ਤੇ ਮੈਂ ਕਿਹਾ ਚੱਲ ਸਾਰੇ ਘੁਮਾ ਫਿਰਾ ਲਿਆਉਣਾ ਆ, ਇਹ ਗਏ ਨਹੀਂ ਸੀ ਕਿਤੇ ਨਾ। ਆ ਜਿੱਥੇ ਗੋਲਫ ਖੇਡੀ ਜਾਂਦੀ ਹੈ ਉਹ ਜਗ੍ਹਾ ਹੈ ਤੇ ਕਾਫੀ ਗੋਲਫ ਖੇਡਣ ਆ ਰਹੇ ਆ, ਜਾ ਰਹੇ ਆ। ਤੇ ਐ ਜੀ ਵਾਗਨ ਕੀ ਮਤਲਬ ਕਮਾਲ ਦੀਆਂ ਗੱਡੀਆਂ ਖੜੀਆਂ, ਮਤਲਬ ਵਧੀਆ ਵਧੀਆ। ਜੋਰੇ ਉੱਧਰ ਨਹੀਂ ਜਾਣਾ ਪੁੱਤਰ, ਆਪਾਂ ਇੱਧਰ ਜਾਣਾ ਹੈ, ਦੂਸਰੀ ਸਾਈਡ ਜਾਣਾ ਹੈ, ਦੂਸਰੀ ਸਾਈਡ ਉੱਧਰ ਆ। ਆ ਆ ਗੋਲਫ ਪਲਾਟਸ ਤੇ ਇਦਾਂ ਇਦਾਂ ਦੇ ਇੱਥੇ ਸਮਾਨ ਹੈ, ਸ਼ਸਤਰ ਨੇ ਇਹਨਾਂ ਰੱਖੇ ਜਿਹੜੇ ਗੋਲਫ ਵਾਲਿਆਂ ਦੇ ਰੱਖੇ ਹੁੰਦੇ ਨੇ। ਠੀਕ ਹੈ ਜੀ। ਤੇ ਕਮਾਲ ਹੀ ਹੋਈ ਪਈ ਹੈ, ਸਿਸਟਮ ਤੇ ਵਧੀਆ ਆ, ਪਰ ਜਿੱਦਾਂ ਕਹਿ ਲਓ ਕਿ ਉਹ ਕਹਿੰਦੇ ਵੀ ਜ਼ਿਆਦਾਤਰ ਇੱਥੇ ਰੁਕ ਨਹੀਂ ਸਕਦੇ, ਸਭ ਪ੍ਰੋਬਲਮ ਇਹ ਆ ਕਿ ਨਾ ਜਾ ਸਕਦੇ ਆ ਨਾ ਆ ਸਕਦੇ ਆ, ਪਰ ਏਰੀਆ ਬਹੁਤ ਸੋਹਣਾ ਆ। ਆਪਾਂ ਕਿਹਾ ਥੋੜ੍ਹੀ ਜਿਹੀ ਵੀਡੀਓ ਬਣਾ ਕੇ ਤੇ ਫਿਰ ਚੱਲਦੇ ਆ। ਨਾਲ ਹੀ ਗੋਲਫ ਵਾਲਿਆਂ ਦੇ ਨਾਲ ਹੀ ਆ, ਮੈਨੂੰ ਲੱਗਦਾ ਕਿਸੇ ਗੋਲਫ ਵਾਲੇ ਦੀ ਕੋਈ ਹੋਣੀ ਹੈ ਜਿਹੜਾ ਖੇਡਦਾ ਰਿਹਾ ਹੋਣਾ ਹੈ, ਪਤਾ ਨਹੀਂ ਇਹਦਾ ਨਾਂ ਕੀ ਹੋਣਾ। ਭਾਜੀ ਇਹਦਾ ਨਾਂ ਕੀ ਹੋਊਗਾ? ਜੇ ਉੱਤੇ ਜਾ ਸਕਦੇ ਆ? ਪਤਾ ਨਹੀਂ ਯਾਰ ਕੀ ਹੈ ਨਾ। ਓਏ ਹੋਏ, ਕਮਾਲ ਹੈ, ਵਧੀਆ ਬਣਾਏ ਆ ਇਹਨਾਂ ਨੇ। ਆ ਇਹਨਾਂ ਨੇ ਗੋਲਫ ਵਾਲਿਆਂ ਨੇ ਆਪਣਾ ਬਣਾਇਆ ਪਿਆ ਆ। ਨਾ ਇੱਥੇ ਭਰਾਵਾ ਹੱਥ ਲਾ ਸਕਦੇ ਕਿਸੇ ਨੂੰ, ਨਾ ਚੀਜ਼ ਛੇੜ ਸਕਦੇ ਆ। ਸਭ ਤੋਂ ਬੈਸਟ ਚੀਜ਼ ਕੀ ਬਣਾਈ ਗੋਲਫ ਵਾਲਿਆਂ ਨੇ, ਆਹ ਵੇਖੋ ਪਾਣੀ ਐ ਪਿਓਰ ਲੱਗ ਰਿਹਾ ਵੀ ਜਿੱਦਾਂ ਨਾ ਨੀਲਾ ਨੀਲਾ ਪਾਣੀ, ਨੀਲਾ, ਬਹੁਤ ਹੀ ਵਧੀਆ। ਤੇ ਘਰ ਇੱਥੇ ਜਿੱਦਾਂ ਐ ਜਿਵੇਂ ਅਮਰੀਕਾ ਕੈਨੇਡਾ ਵਾਲਿਆਂ ਦੇ ਨੀ ਇਕੱਲੇ ਇਕੱਲੇ ਸਿੰਗਲ ਸਿੰਗਲ ਹੁੰਦੇ, ਤੇ ਸੇਮ ਉੱਦਾਂ ਹੀ ਆ। ਤੇ ਉਹ ਹੈ ਬਹੁਤ ਹੀ ਸੋਹਣਾ ਬਣਾਇਆ ਹੋਇਆ। ਹੁਣ ਮੈਂ ਦੂਜੀ ਸਾਈਡ ਜਾ ਕੇ ਥੋੜ੍ਹੀ ਜਿਹੀ ਵੀਡੀਓ ਬਣਾ ਕੇ ਲਿਆਉਣਾ, ਜੇ ਉਹਨਾਂ ਨੇ ਬਣਾਉਣ ਦੇ ਦਿੱਤੀ ਤੇ ਫਿਰ ਵੀ। ਹੋਰ ਏਰੀਏ ਦਾ ਵੇਖਣਾ ਹੋਵੇ ਤੇ ਉਹ ਵੇਖੋ, ਜਿੱਦ ਲੱਗਦਾ ਕਿ ਨਹੀਂ ਰੋਲੈਕਸ ਦੀ ਘੜੀ ਵੀ ਲਾਈ ਹੈ ਤੇ ਲੱਗਦਾ ਵੀ ਕਮਾਲ ਹੀ ਹੈ, ਹਨਾ। ਪਤਾ ਨਹੀਂ ਓਰੀਜਨਲ ਕਿ ਨਹੀਂ ਆ ਖਾਦੀ ਘੜੀ, ਪਰ ਬਹੁਤ ਸੋਹਣਾ ਬਣਾਇਆ ਯਾਰ, ਬਹੁਤ ਹੀ ਜ਼ਿਆਦਾ ਵਧੀਆ। ਆਹ ਜਿਹੜਾ ਉਹਦੀ ਆਪਾਂ ਪਹਿਲਾਂ ਅਗਲੀ ਸਾਈਡ ਸੀ ਤੇ ਹੁਣ ਆਪਾਂ ਉਹਦੀ ਬੈਕ ਸਾਈਡ ਆਏ ਹਾਂ ਤੇ ਬਹੁਤ ਹੀ ਵਧੀਆ ਬਣਾਇਆ ਪਿਆ ਆ। ਹੁਣ ਮੈਂ ਨਾ ਮਿੰਟੋ ਮਿੰਟ ਮੈਂ ਕਿਹਾ ਚੱਲ ਜਿੰਨੀ ਵੀ ਵੀਡੀਓ ਬਣਾਈ ਜਾਂਦੀ ਬਣਾ ਬਣੂ ਕੇ ਤੇ ਚੱਲੀਏ, ਇਹ ਤੋਂ ਪਹਿਲਾਂ ਕਿ ਸਾਨੂੰ ਕੋਈ ਦਬਕੇ ਮਾਰੇ ਇੱਥੇ। ਤੇ ਇਹਦੇ ਪਿੰਡ ਦਾ ਨਾਂ ਆ ਓਬਰਸ ਨੀਅਰ ਓਬਰਸਵੈਲਡੋਰਫ, ਇੱਦਾਂ ਕੋਈ ਪਿੰਡ ਦਾ ਨਾਂ ਆ। ਬਾਕੀ ਮੈਂ ਉੱਤੇ ਵੀਡੀਓ ਦੇ ਉੱਤੇ ਲਿਖ ਦਾਂਗਾ। ਆਹ ਵੇਖੋ ਸਵੀਮਿੰਗ ਕਰਨ ਨੂੰ ਵੀ ਹੈਗਾ ਆ ਤੇ ਬਹੁਤ ਹੀ ਵਧੀਆ ਬਣਾਇਆ ਪਿਆ ਆ। ਆਹ ਜਿਹੜੇ ਉੱਤੋਂ ਆਉਂਦੇ ਗੋਲਫ ਖੇਡਣ, ਇੱਧਰ ਨੂੰ ਉਹਨਾਂ ਦੀ ਬੈਕ ਸਾਈਡ ਤੋਂ ਐਂਟਰੀ, ਮਤਲਬ ਅੱਗੋਂ ਦਰਵਾਜ਼ੇ ਦੂਜਾ ਸਾਈਡ ਸੀ ਤੇ ਇੱਧਰੋਂ ਉਤਰਦੇ ਆ। ਦੋਵੇਂ ਸਾਈਡਾਂ ਨੂੰ ਪੌੜੀਆਂ ਪਾੜੀਆਂ ਜਿਹੀਆਂ ਬਣਾਈਆਂ ਆ ਉਤਰਨ ਦਾ, ਬਹੁਤ ਹੀ ਵਧੀਆ ਸਿਸਟਮ ਬਣਾਇਆ। ਹਾਂ ਪਾਰਕ ਪੁਰਕ ਵੀ ਹੈਗੀ, ਪਰ ਉਹਨਾਂ ਮੈਨੂੰ ਪਰਮਿਸ਼ਨ ਹੀ ਨਹੀਂ ਦਿੱਤੀ ਬਣਾਉਣ ਦੀ ਵੀਡੀਓ। ਉਹ ਕਹਿੰਦੇ ਤੁਸੀਂ ਬਣਾ ਹੀ ਨਹੀਂ ਸਕਦੇ, ਜਾ ਹੀ ਨਹੀਂ ਸਕਦੇ ਉੱਧਰ।
ਤੇ ਉੱਦਾਂ ਇਹ ਆ ਵੀ ਜਗ੍ਹਾ ਬੜੀ ਸੋਹਣੀ ਹੈ। ਹਾਂਜੀ ਜੀ, ਉਹਨਾਂ ਨੂੰ ਮੈਂ ਪੁੱਛਿਆ, ਉਹ ਕਹਿੰਦੇ ਨਹੀਂ, ਤੁਸੀਂ ਜਾ ਨਹੀਂ ਸਕਦੇ, ਇੱਥੇ ਬਹਿ ਨਹੀਂ ਸਕਦੇ। ਤੇ ਉਹ ਉੱਦਾਂ ਉੱਥੇ ਬੱਚਿਆਂ ਦੇ ਬਹਿਣ ਉੱਠਣ ਦੀ ਵੀ ਜਗ੍ਹਾ ਹੈਗੀ ਹੈ, ਤੇ ਬਹਿਣ ਉੱਠਣ ਨੂੰ ਵੀ ਜਗ੍ਹਾ ਹੈਗੀ, ਬੱਚੇ ਖੇਡ ਵੀ ਸਕਦੇ। ਪਰ ਉਹ ਕਹਿੰਦੇ ਨਹੀਂ, ਉਹ ਹੀ ਖੇਡਣਗੇ ਜਿਹੜੇ ਗੋਲਫ ਵਾਲੇ ਆ, ਜਿਹੜੇ ਆਉਂਦੇ ਆ। ਤੇ ਉਹ ਕਹਿੰਦੇ ਤੈਨੂੰ ਇੱਥੋਂ ਪਤਾ ਕਿੱਦਾਂ ਲੱਗਾ? ਮੈਂ ਕਿਹਾ ਵੀ ਇੱਦਾਂ ਇੱਦਾਂ ਮੇਰਾ ਫਰੈਂਡ ਹੈ ਇੱਕ, ਤੇ ਉਹਨੇ ਮੈਨੂੰ ਦੱਸਿਆ ਆ ਵੀ ਬਹੁਤ ਸੋਹਣਾ ਪਿੰਡ ਹੈ। ਤੇ ਕਹਿੰਦੇ ਠੀਕ ਹੈ, ਤੂੰ ਵੀਡੀਓ ਬਣਾ ਤੇ ਮੁੜ ਕੇ ਜਾ ਸਕਦਾ ਹੈ। ਪਰ ਉਹਨਾਂ ਮੈਨੂੰ ਇਹ ਨਹੀਂ ਪਰਮਿਸ਼ਨ ਦਿੱਤੀ ਵੀ ਤੂੰ ਸਾਡੇ ਇਸ ਜਿਹੜਾ ਹਾਊਸ ਜਿੱਥੇ ਅਨਵੈਲਡੋ ਕਰਦੇ ਆ ਉਹਨਾਂ ਦੇ ਆਉਣ ਦੀ, ਠੀਕ ਹੈ, ਤੇ ਤੂੰ ਉੱਥੇ ਦੀ ਵੀਡੀਓ ਬਣਾ ਸਕਦਾ। ਮੈਂ ਕਿਹਾ ਚਲੋ ਫਿਰ ਵੀ ਕੋਸ਼ਿਸ਼ ਕਰਦੇ ਹਾਂ, ਜਿੰਨਾ ਵੀ ਜੇ ਕਹਿਣਗੇ ਤੇ ਮੁੜ ਕੇ ਬਾਅਦ 'ਚ ਆਪਾਂ ਡਿਲੀਟ ਕਰ ਦਿਆਂਗੇ। ਉਹਨਾਂ ਨੇ ਸਾਨੂੰ, ਅਸੀਂ ਤੇ ਬੜਾ ਸਮਾਨ ਸਮੂਨ ਲੈ ਕੇ ਆਏ ਸੀ, ਪਕੌੜੇ ਬਣਾਏ ਸੀ, ਕੋਈ ਕੁਛ ਲੈ ਕੇ ਆਏ ਸੀ ਵੀ ਵੀਡੀਓ ਬਣਾਉਂਦੇ ਹਾਂ, ਪਰ ਨਹੀਂ, ਉਹਨਾਂ ਨੇ ਸਾਨੂੰ ਬਣਾ ਦਿੱਤੀ। ਹੁਣ ਅਸੀਂ ਅੱਗੇ ਜਾਵਾਂਗੇ ਕਿਤੇ ਹੋਰ, ਤੇ ਜਿੱਥੇ ਉਹ ਡੱਪਲ ਆਫ ਕਾਫੀ ਸੀ ਸ਼ਾਇਦ, ਉੱਥੇ ਜਾ ਕੇ ਹੁਣ ਵੀਡੀਓ ਵੀਡੀਓ ਬਣਾ ਕੇ ਆਉਂਦੇ ਹਾਂ। ਪਰ ਹਾਂ, ਜਗ੍ਹਾ ਬਹੁਤ ਸੋਹਣੀ ਹੈ, ਤੇ ਪਤਾ ਨਹੀਂ ਹੁਣ ਇਹ ਕਿਸੇ ਨੂੰ ਆਉਣ ਦਿੰਦੇ ਆ ਕਿ ਨਹੀਂ ਆਉਣ ਦਿੰਦੇ, ਪਰ ਮੈਨੂੰ ਤਾਂ ਬਹੁਤ ਵਧੀਆ ਲੱਗਿਆ। ਆਹ ਵੇਖੋ, ਆਹ ਆ ਬੱਚਿਆਂ ਦੇ ਜਿਹੜੇ ਖੇਡਣ ਨੂੰ ਵੀ ਬਣਾਏ ਆ ਇਹਨਾਂ ਨਾ, ਤੇ ਬਹੁਤ ਹੀ ਵਧੀਆ ਸੀ। ਤੇ ਉਹਨਾਂ ਨਹੀਂ, ਉਹਨਾਂ ਪਰਮਿਸ਼ਨ ਨਹੀਂ ਦਿੱਤੀ। ਪਤਾ ਨਹੀਂ ਹੁਣ ਮੈਂ ਉੱਪਰ ਵੀ ਜਾ ਸਕਦਾ ਸੀ ਕਿ ਨਹੀਂ, ਪਰ ਮੈਂ ਕੋਸ਼ਿਸ਼ ਕਰਦਾ ਹੁਣ ਉੱਪਰ ਵੀ ਜਾਣ ਦੀ, ਜੇ ਉਹਨਾਂ ਪਰਮਿਸ਼ਨ ਦੇ ਦਿੱਤੀ ਤੇ। ਤੇ ਘਰ ਬਹੁਤ ਸੋਹਣੇ ਆ, ਅੱਗੇ ਅੱਗੇ ਜਾ ਕੇ ਦੇਖਦੇ ਆ ਘਰਾਂ ਦੀ ਵੀ। ਇਕੱਲੇ ਇਕੱਲੇ ਘਰ ਬਣਾਏ ਆ, ਇੱਕ ਇੱਕ ਦੋ ਦੋ ਬੰਦੇ ਦੇ ਰਹਿਣ ਨੂੰ, ਤੇ ਬਹੁਤ ਹੀ ਸੋਹਣੇ ਘਰ ਵੀ ਬਣਾਏ ਆ। ਤੇ ਲਗਜ਼ਰੀ ਲਾਈਫ ਜਿਹਨੂੰ ਕਹਿ ਸਕਦੇ ਇੱਥੇ ਉਹ ਜੀ ਜਾਂਦੀ ਮੇਰੇ ਹਿਸਾਬ ਨਾਲ, ਕਿਉਂਕਿ ਲਗਜ਼ਰੀ ਲਾਈਫ ਵਾਲਾ ਹੀ ਕੰਮ ਹੈ। ਹਰ ਇੱਕ ਬੰਦਾ ਕਮਾਲ ਦਾ, ਮਤਲਬ ਆਪਣਾ ਗੱਡੀ ਟੌਪ ਦੀ ਗੱਡੀ 'ਚ ਉਤਰ ਰਿਹਾ ਆ, ਜੀ ਵੈਗਨ 'ਚੋਂ ਉਤਰ ਰਿਹਾ, ਪੋਰਸ਼ 'ਚ ਉਤਰ ਰਿਹਾ। ਲੋਕਾਂ ਕੋਲ ਵੱਡੀਆਂ ਤੋਂ ਵੱਡੀਆਂ ਗੱਡੀਆਂ, ਪਰ ਮੈਂ ਵੈਸੇ ਗੱਲ ਕਰਦਾ ਵੀ ਅਮੀਰ ਲੋਕਾਂ ਦੀ ਵਾਕਈ ਖੇਡ ਹੈ। ਅੱਜ ਇੱਥੇ ਆਣ ਕੇ ਪਤਾ ਲੱਗਿਆ, ਵੇਖੋ ਕਿੱਦਾਂ ਬਹਿਣ ਉੱਠਣ ਨੂੰ, ਸਵਿਮਿੰਗ ਕਰਕੇ ਨਾਲ ਹੀ ਇੱਧਰ ਆਣ ਕੇ ਤੇ ਧੁੱਪ ਸੇਕੋ, ਠੀਕ ਹੈ, ਕਮਾਲ ਇਹ ਵੀ ਬਹੁਤ ਸੋਹਣਾ ਹੈ। ਆਹ ਵੇਖੋ, ਇੱਥੋਂ ਪੌੜੀਆਂ ਉਤਰ ਕੇ, ਪਰ ਆਪਾਂ ਜਾ ਨਹੀਂ ਸਕਦੇ ਕਿਉਂਕਿ ਮੈਂ ਕੱਪੜੇ ਵੀ ਦੂਜੇ ਪਾਏ ਆ ਤੇ ਪਰਮਿਸ਼ਨ ਨਹੀਂ ਹੈਗੀ। ਮੈਂ ਤਾਂ ਵਾਰ-ਵਾਰ ਪਾਣੀ ਦੀ ਵੀਡੀਓ ਬਣਾਈ ਜਾਂਦਾ। ਐ ਨੀਲਾ ਪਾਣੀ ਕਮਾਲ ਦਾ, ਬਹੁਤ ਹੀ ਸੋਹਣਾ ਲੱਗ ਰਿਹਾ ਹੈ। ਤੇ ਹੁਣ ਆਪਾਂ ਚੱਲੇ ਹਾਂ, ਕਿਉਂਕਿ ਉਹਨਾਂ ਨੇ ਸਾਨੂੰ ਜ਼ਿਆਦਾ ਪਰਮਿਸ਼ਨ ਨਹੀਂ ਦਿੱਤੀ। ਜੇ ਉਹਨਾਂ ਨੇ ਆਪਾਂ ਨੂੰ ਅੱਧਾ ਘੰਟਾ ਕਿਹਾ ਤੇ ਆਪਾਂ ਕਿਹਾ ਚਲੋ ਅੱਧਾ ਘੰਟਾ ਠੀਕ ਹੈ। ਆਹ ਵੇਖੋ ਕਿੱਡਾ ਸੋਹਣਾ, ਬਹੁਤ ਹੀ ਵਧੀਆ ਤੇ ਲਗਜ਼ਰੀ ਲਾਈਫ ਵਾਕਈ। ਕਹਿੰਦੇ ਜਿਹੜੀ ਗੋਲਫ ਇਹ ਅਮੀਰ ਲੋਕਾਂ ਦੀ ਗੇਮ ਹੈ। ਸਹੀ ਗੱਲ ਹੈ, ਅਮੀਰ ਲੋਕਾਂ ਦੀ।
ਗੇਮ ਆ ਜੇ ਤੁਹਾਨੂੰ ਦਿਖਦਾ ਹੋਵੇ ਤੇ ਨਾਲ ਹੀ ਜਿਮ ਵੀ ਹੈਗਾ। ਗੋਲਫ ਖੇਡਣ ਤੋਂ ਪਹਿਲਾਂ ਜਾਂ ਗੋਲਫ ਖੇਡਣ ਤੋਂ ਬਾਅਦ ਜਿਮ ਵੀ ਲਾ ਸਕਦੇ ਹੋ ਤੁਸੀਂ, ਠੀਕ ਹੈ ਜੀ। ਤੇ ਹਰ ਇੱਕ ਬੰਦੇ ਨੂੰ ਉਹਦਾ ਡਰਾਈਵਰ ਦਿੱਤਾ ਜਾਂਦਾ ਆ ਤੇ ਉਹਦੀ ਗੱਡੀ ਦਿੱਤੀ ਜਾਂਦੀ ਹੈ, ਤੇ ਉਹ ਡਰਾਈਵਰ ਗੱਡੀ ਚੱਕ ਕੇ, ਉਹਦੀ ਕਿੱਟ ਚੱਕ ਕੇ ਉਹਦੇ ਵਿੱਚ ਰੱਖ ਰਿਹਾ ਆ। ਤੇ ਉਹ ਗੋਲਫ ਜਿਹੜਾ ਖੇਡਣ ਵਾਲਾ ਉਹ ਭਰਾ ਦਸਤਾਨੇ ਪਾ ਕੇ ਇਹ ਵੋ। ਆਹ ਵੇਖੋ ਕਿੱਟਾਂ ਕਿੰਨੀਆਂ ਹੈ। ਜਿਹੜਾ ਗੋਲਫ ਖੇਡਣ ਦਾ ਸ਼ੌਕੀਨ ਹੈ ਉਹ ਆ ਸਕਦਾ ਆ, ਖੇਡ ਵੀ ਸਕਦਾ ਆ। ਇੱਥੇ ਜਿੱਦਾਂ ਕਹਿ ਲਓ ਕਿ ਕਿਰਾਏ ਤੇ ਵੀ ਮਿਲਦਾ ਹੈ ਸਮਾਨ ਜਿਹਾ ਆ ਜਿਹੜਾ ਦਿੰਦੇ ਆ, ਤੇ ਇਹਨਾਂ ਵਿੱਚ ਵੀ ਰੱਖ ਕੇ ਤੇ ਲੈ ਕੇ ਜਾਂਦੇ ਆ ਉੱਪਰ ਆ ਜਿਹੜੇ ਰੇੜਿਆਂ ਜਿਹਾਂ ਦੇ ਵਿੱਚ। ਬਹੁਤ ਹੀ ਸੋਹਣਾ ਬਣਾਇਆ ਹੈ, ਪੂਰੀ ਕਟਿੰਗ ਦਰਖਤਾਂ ਦੀ, ਕੀ ਦਰਖਤਾਂ ਦੀ ਸ਼ੇਪ, ਗਾਰਡਨ ਦੀ ਸ਼ੇਪ ਬਹੁਤ ਹੀ ਸੋਹਣਾ। ਮਸ਼ੀਨਾਂ ਵੇਖੋ ਆਪੇ ਹੀ ਚੱਲ ਰਹੀਆਂ ਨੇ, ਆਪੇ ਹੀ ਘਾਹ ਕੱਟੇ ਜਾ ਰਹੇ ਨੇ। ਇਹ ਤੇ ਚਲੋ ਨਾਰਮਲ ਚੀਜ਼ ਹੈ, ਪਰ ਵੈਸੇ ਗੋਲਫ ਦੀ ਗੱਲ ਕਰ ਰਹੇ ਹਾਂ, ਸਟੇਡੀਅਮ ਦੀ, ਇਹ ਬਹੁਤ ਹੀ ਸੋਹਣਾ ਬਣਾਇਆ ਪਿਆ ਆ। ਹਾਂਜੀ, ਮੇਰੇ ਕੋਲ ਇੰਨਾ ਹੀ ਟਾਈਮ ਸੀ, ਉਹਨਾਂ ਨੇ ਕਿਹਾ ਨਹੀਂ, ਆਪਾਂ ਨੂੰ ਕਿਹਾ ਵੀ ਨਹੀਂ ਜਾਣ ਨੂੰ, ਤੇ ਨਾ ਆਪਾਂ ਉਹਨਾਂ ਨੂੰ ਪੁੱਛਿਆ। ਮੈਂ ਕਿਹਾ ਚਲੋ ਇੰਨਾ ਹੀ ਬਹੁਤ ਹੈ ਜਿਹੜਾ ਉਹਨਾਂ ਨੇ ਸਾਨੂੰ ਪਰਮਿਸ਼ਨ ਦੇ ਦਿੱਤੀ ਇੰਨੀ ਕੁ ਵੀਡੀਓ ਬਣਾਉਣ ਦੀ, ਸ਼ੂਟ ਕਰਨ ਦੀ। ਤੇ ਉੱਦਾਂ ਇੱਥੇ ਰੈਸਟੋਰੈਂਟ ਵੀ ਹੈਗਾ, ਸਾਰਾ ਕੁਝ ਹੈਗਾ, ਉਹ ਪਿੱਛੇ ਆ, ਬੈਕ ਸਾਈਡ ਹੈ। ਤੇ ਉਹ ਜੁਰੇ ਹੋਣੀ ਉੱਧਰ ਚਲੇ ਗਏ ਆ। ਤੇ ਮੈਂ ਕਿਹਾ ਚੱਲੀਏ ਆਪਾਂ ਹੁਣ ਅੱਗੇ ਜਾ ਕੇ ਨਾ ਘਰਾਂ ਦੀ ਵੀਡੀਓ ਥੋੜ੍ਹੀ ਜਿਹੀ ਬਣਾ ਲੈਂਦੇ ਹਾਂ। ਜਿਹੜੇ ਇੱਥੇ ਦੇ ਘਰ ਨੇ, ਜਿੱਦਾਂ ਲਗਜ਼ਰੀ ਘਰ ਨਹੀਂ ਹੁੰਦੇ, ਜਿੱਦਾਂ ਇਕੱਲੇ ਇਕੱਲੇ ਘਰ ਬਣਾਏ ਆ ਇਕੱਲੇ ਇਕੱਲੇ ਲੋਕਾਂ ਦੇ, ਤੇ ਉਹਨਾਂ ਦੇ ਆਪਾਂ ਹੁਣ ਚੱਲਦੇ ਹਾਂ ਅੱਗੇ, ਘਰਾਂ ਦੀ ਵੀਡੀਓ ਦੇਖਦੇ ਹਾਂ, ਜੇ ਉਹਨਾਂ ਨੇ ਫਿਰ ਵੀ ਬਣਾਉਣ ਦੇ ਦਿੱਤੀ ਤੇ। ਠੀਕ ਹੈ, ਆ ਜਾਓ ਆਪਾਂ ਅੱਗੇ ਦੇਖਦੇ ਹਾਂ। ਆਹ ਵੇਖੋ ਵਿਲਾ, ਵਿਲਾ ਕਹਿ ਸਕਦੇ ਜਾਂ ਕੀ ਕਹਿ ਸਕਦੇ, ਕਿੰਨਾ ਸੋਹਣਾ ਹੈ, ਬਹੁਤ ਹੀ ਵਧੀਆ ਲੱਗ ਰਿਹਾ ਮੈਨੂੰ। ਪਰ ਇਹ ਇਕੱਲਾ ਹੋਣ ਕਰਕੇ ਵੀ ਇੱਥੇ ਸਾਈਡਾਂ ਤੇ ਕੁਛ ਨਹੀਂ ਹੈਗਾ ਨਾਲ, ਤਾਂ ਲੱਗ ਰਿਹਾ ਆ, ਪਰ ਬਹੁਤ ਹੀ ਸੋਹਣਾ ਦਿਖ ਰਿਹਾ ਆ। ਆ ਜਾਓ ਹੁਣ ਆਪਾਂ ਚੱਲਦੇ ਹਾਂ ਅੱਗੇ। ਹਾਂਜੀ ਜੀ, ਅਸੀਂ ਨਾ ਉੱਥੇ ਗਏ ਸੀ ਜਿੱਥੇ ਗੋਲਫ ਵਾਲਿਆਂ ਦੇ ਸੈਂਟਰ ਵਾਲੇ ਗੋਲਫ ਦੇ ਖੇਡਣ ਜਿੱਥੇ ਵੇਖਣ ਗਏ ਸੀ, ਉਹ ਸਟੇਡੀਅਮ ਦੇ ਵਿੱਚ ਉਹਨਾਂ ਨੇ ਨਾ ਸਾਨੂੰ ਕਹਿੰਦੇ ਵੀ ਵੀਡੀਓ ਬਣਾ ਸਕਦੇ ਤੁਸੀਂ ਤੇ ਬਾਕੀ ਮਤਲਬ ਕੁਛ ਨਹੀਂ ਕਰ ਸਕਦੇ। ਹਲੋ, ਤੇ ਅਸੀਂ ਫਿਰ ਕੀ ਕੀਤਾ, ਅਸੀਂ ਕਿਹਾ ਚਲੋ ਠੀਕ ਹੈ, ਤੇ ਘਰਾਂ ਦੀ ਅਸੀਂ ਵੀਡੀਓ ਨਹੀਂ ਬਣਾਈ, ਅਸੀਂ ਬਾਹਰ ਆ ਗਏ ਸੀ ਤੇ ਉਹ ਵਾਪਸ ਜਾਣਾ ਪੈਣਾ ਸੀ ਉੱਥੋਂ ਕਿੰਨਾ ਹੀ ਸਾਨੂੰ। ਤੇ ਫਿਰ ਉਸ ਤੋਂ ਬਾਅਦ ਅਸੀਂ ਆ ਕਿਹੜੀ ਆ ਡਬਲ ਹੋਫ ਕਾਫੀ ਆ ਗਏ, ਜਿੱਥੇ ਉਹ ਪਾਰਕ ਜਿੱਥੇ ਮੈਂ ਪਹਿਲਾਂ ਵੀਡੀਓ ਬਣਾਈ ਸੀ। ਤੇ ਫਿਰ ਮੈਂ ਕਿਹਾ ਚੱਲ ਇੱਥੇ ਆ ਜਾਂਦੇ। ਫਿਰ ਇੱਥੇ ਅਸੀਂ ਉਹ ਜੋ ਖਾਣ ਪੀਣ ਨੂੰ ਲੈ ਕੇ ਆਏ ਸੀ ਤੇ ਉਹ ਖਾਣ ਪੀਣ ਬਹਿ ਗਏ। ਤੇ ਫਿਰ ਹੁਣ ਮੈਂ ਕਿਹਾ ਚਲੋ ਅਸੀਂ ਚੱਲਦੇ ਹਾਂ ਘਰਾਂ ਨੂੰ। ਤੇ ਮੈਂ ਕਹਿਣਾ ਸੀ ਕਿ ਵੀ ਬੀਤੇ ਜਿਹਦੇ ਕੋਲ ਵੀ ਟਾਈਮ ਹੋਵੇ ਜਾਂ ਜਿਹੜਾ ਮੇਰੀ ਵੀਡੀਓ ਵੇਖੇ ਉਹ ਇੱਕ ਵਾਰੀ ਲਾਈਕ, ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰੇ, ਕਿਉਂਕਿ ਫਿਰ ਮੈਂ ਇਦਾਂ ਜਿੱਥੇ ਵੀ ਮੈਨੂੰ ਜਗ੍ਹਾ ਕੋਈ ਵਧੀਆ ਮਿਲੇ ਤੇ ਉੱਥੇ ਦੀ ਮੈਂ ਵੀਡੀਓ ਬਣਾ ਕੇ ਬਣਾ ਕੇ ਲਿਆ ਕੇ ਆਉਂਦਾ ਰਹੂੰਗਾ। ਠੀਕ ਹੈ ਜੀ, ਓਕੇ ਜੀ, ਬਾਏ, ਸਤਿ ਸ੍ਰੀ ਅਕਾਲ। ਆਹ ਆ ਜੀ ਉਹ ਕਫੇ, ਜਿਹੜਾ ਵੀ ਆਵੇ ਟਾਈਮ ਕੱਢ ਕੇ ਤੇ ਇੱਥੇ ਕਫੇ ਤੇ ਜ਼ਰੂਰ ਹੋ ਕੇ ਜਾਵੇ, ਕਿਉਂਕਿ ਬੜੀ ਵਧੀਆ ਪਲਾਟਸ ਹੈ। ਤੇ ਇੱਥੇ ਕਫੇ ਦੇ ਅੰਦਰ ਹੀ ਪਾਰਕ ਲੱਗ ਜਾਂਦੀ ਹੈ, ਚਾਰ ਵਜੇ ਤੱਕ ਪਾਰਕ ਹੈ ਤੇ ਇੱਕ ਘੰਟੇ ਦੀ ਪਾਰਕ ਇੱਕ ਯੂਰੋ ਦੀ ਮਿਲ ਜਾਂਦੀ ਇਹਦੇ ਕਫੇ ਦੇ ਅੰਦਰੋਂ ਹੀ, ਜਿੱਥੋਂ ਬੋਟ ਮਿਲਦੇ ਆ। ਚਲੋ ਠੀਕ ਹੈ ਜੀ, ਆਹ ਆ ਪਾਰਕ, ਉੱਥੇ ਘੁੰਮਣ ਫਿਰਨ ਨੂੰ ਬਹੁਤ ਵਧੀਆ। ਅਸੀਂ ਵੀ ਬੈਠੇ ਸੀ ਤੇ ਪਾਰਕ ਬਹੁਤ ਵਧੀਆ ਆ। ਚਲੋ ਠੀਕ ਹੈ, ਓਕੇ ਜੀ, ਸਤਿ ਸ੍ਰੀ ਅਕਾਲ ਤੇ ਮਿਲਦੇ ਆ ਜੀ ਅਗਲੇ ਬਲੌਗ 'ਚ।